ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਜਨਮ ਦਿਹਾੜਾ ਵਾ। ਆਪਾਂ ਸੁੰਦਰ ਨਗਰ ਤੇਤੀ ਫੁੱਟ ਰੋਡ ਤੇ ਬਾਬਾ ਜੀ ਦੇ ਦਰਬਾਰ 'ਤੇ ਆਏ ਸੀ ਸੇਵਾ ਕਰਨ, ਤੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ ਤੇ ਤੁਹਾਨੂੰ ਅੱਜ ਕਰਾਵਾਂਗੇ ਦਰਸ਼ਨ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਦੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਇੱਥੇ ਸਹਿਜ ਪਾਠ ਚੱਲ ਰਿਹਾ। ਇਹ ਬਾਬਾ ਜੀ ਦਾ ਦਰਬਾਰ ਸੀ ਜਿਹਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਅੱਜ ਦਾ ਹੁਕਮਨਾਮਾ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਅੱਜ ਜਨਮ ਦਿਹਾੜਾ, ਦਿਨ ਸੋਮਵਾਰ। ਚਾਹ ਦੇ ਲੰਗਰ ਲੱਗੇ ਹੋਏ ਆ, ਸੇਵਾਦਾਰ ਲੱਗੇ ਹੋਏ ਆ। ਤੁਹਾਨੂੰ ਹੁਣ ਕਰਾਨੇ ਬਾਬਾ ਜੀ ਦੇ ਸਰੂਪ ਦੇ ਦਰਸ਼ਨ। ਪੰਜ ਸੌ ਇਕੱਤੀਵਾਂ ਜਨਮ ਦਿਹਾੜਾ ਬਾਬਾ ਜੀ ਦਾ। ਤੇ ਹੁਣ ਤੁਹਾਨੂੰ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਦੇ ਤੁਹਾਨੂੰ ਸਰੂਪ ਦੇ ਦਰਸ਼ਨ ਕਰਾਉਂਦੇ ਹਾਂ। ਸਾਰੇ ਆਪਣੀਆਂ ਮਨੋਕਾਮਨਾ ਪੂਰੀਆਂ ਬਾਬਾ ਜੀ ਕਰਨਗੇ। ਵੀਡੀਓ ਨੂੰ ਦੇਖਦੇ ਰਹੋ। ਬਾਬਾ ਜੀ ਦਾ ਦਰਬਾਰ ਬਹੁਤ ਸੋਹਣਾ ਸਜਾਇਆ ਹੋਇਆ ਵਾ, ਬਹੁਤ ਸੋਹਣਾ ਦਰਬਾਰ ਸਜਾਇਆ ਹੋਇਆ ਬਾਬਾ ਜੀ ਦਾ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਬਹੁਤ ਤੁਹਾਨੂੰ ਏਡੇ ਨੇੜੇ ਦਰਸ਼ਨ ਹੋ ਰਹੇ ਆ, ਬਾਬਾ ਜੀ ਦੀ ਕਿਰਪਾ ਵਾ। ਅੱਜ ਬਾਬਾ ਜੀ ਦਾ ਜਨਮ ਦਿਹਾੜਾ ਵਾ, ਇਹ ਬਾਬਾ ਜੀ ਦਾ ਦਰਬਾਰ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜੀਆਂ ਜਿਹੜੀਆਂ ਸੰਗਤਾਂ ਬਾਰਿਸ਼ ਦੇ ਵਿੱਚ ਆ ਨਹੀਂ ਸਕਦੀਆਂ, ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਕਰ ਸਕਦੀਆਂ ਨੇ। ਕੋ ਸਜਾਵਟ ਬਹੁਤ ਸੋਹਣੀ ਸੰਗਤਾਂ ਨੇ ਕੀਤੀ ਹੋਈ ਆ ਬਾਬਾ ਜੀ ਦੇ ਜਨਮ ਦਿਹਾੜੇ ਤੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਬਾਬਾ ਜੀ ਦਾ ਸਰੂਪ ਬਣਿਆ ਆ, ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੋਈ ਆ ਇੱਥੇ। ਇੱਧਰ ਧੂਣਾ ਸਾਹਿਬ ਲੱਗੇ ਹੋਏ ਆ। ਇੱਧਰ ਧੂਣਾ ਹੋਰ ਲੱਗਿਆ ਹੋਇਆ ਜੀ ਬਾਬਾ ਸ਼੍ਰੀ ਚੰਦ ਜੀ ਦੀ, ਇਹ ਧੂਣਾ ਲੱਗਿਆ ਹੋਇਆ ਬਾਈ। ਪੰਜ ਸੌ ਇਕੱਤੀਵਾਂ ਜਨਮ ਦਿਹਾੜਾ ਬਾਬਾ ਸ਼੍ਰੀ ਚੰਦ ਜੀ ਦਾ। ਕਰੋ ਦਰਸ਼ਨ ਬਾਬਾ ਜੀ ਦੇ। ਜਨਮ ਦਿਹਾੜੇ ਦੀਆਂ ਬਹੁਤ ਬਹੁਤ ਸੰਗਤਾਂ ਨੂੰ ਵਧਾਈਆਂ ਤੇ ਜੋ ਵੀ ਮਨੋਕਾਮਨਾ ਬਾਬਾ ਜੀ ਸਭ ਦੀਆਂ ਪੂਰੀਆਂ ਕਰਨ। ਇਹ ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ ਕਿ ਸਭ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰ ਸਕੀਏ। ਬਾਬਾ ਜੀ ਦਾ ਧੂਣਾ ਜੀ, ਸੇਵਾਦਾਰ ਲੱਗੇ ਹੋਏ ਸੇਵਾ ਕਰਨ। ਡੈਕੋਰੇਸ਼ਨ ਬਹੁਤ ਵਧੀਆ ਹੋਈ ਹੋਈ ਹੈ, ਸੇਵਾਦਾਰਾਂ ਨੇ ਬਹੁਤ ਮਿਹਨਤ ਕੀਤੀ ਹੋਈ ਹੈ। ਤੇ ਇਹ ਤੇਤੀ ਫੁੱਟ ਰੋਡ ਸੁੰਦਰ ਨਗਰ ਬਾਬਾ ਸ਼੍ਰੀ ਚੰਦ ਦਾ ਗੁਰਦੁਆਰਾ ਜੀ। ਤੇ ਸੰਗਤਾਂ ਇੱਧਰ ਲੰਗਰ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਸੰਗਤਾਂ ਲੰਗਰ ਚੱਲ ਰਹੀਆਂ ਨੇ, ਲੰਗਰ ਸੰਗਤਾਂ ਦੀ ਤਿਆਰੀ ਹੋ ਰਹੀ ਹੈ। ਇਹ ਜਲੇਬ ਦੇ ਲੰਗਰ ਹੈ।
ਸੰਗਤਾਂ ਲੱਗੀਆਂ ਹੋਈਆਂ ਸੇਵਾ ਕਰਨ।
ਹਾਂ।
ਕਰ ਰਹੇ ਆ ਸੇਵਾਦਾਰ, ਸੇਵਾ ਕਰ ਰਹੇ ਆ, ਲੱਗੇ ਹੋਏ ਆ ਬਾਬਾ ਜੀ ਦੇ ਮੇਲੇ ਦੇ।
ਬਾਬੇ ਦੇ ਚਲਾਉਣਾ ਹੀ ਆ।
ਪੂਰੀਆਂ ਰੌਣਕਾਂ ਲੱਗੀਆਂ ਹੋਈਆਂ, ਦੇਖੋ ਲੰਗਰ ਤਿਆਰ ਹੋ ਰਹੇ ਆ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਦੀਆਂ ਸੰਗਤਾਂ ਦੀਆਂ ਰੌਣਕਾਂ ਨੇ ਤੇ ਬਾਬਾ ਜੀ ਦਾ ਪੰਜ ਸੌ ਇਕੱਤੀਵਾਂ ਜਨਮ ਦਿਹਾੜਾ ਤੇ ਆ ਬਾਬਾ ਜੀ ਦਾ ਸਰੂਪ ਹੈ। ਦਰਸ਼ਨ ਕਰੋ ਤੇ ਆਪਣੀਆਂ ਮਨੋਕਾਮਨਾ ਪੂਰੀਆਂ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ, ਸਭ ਨੂੰ ਇਹ ਪਹੁੰਚੇ ਵੀਡੀਓ, ਤੇ ਆਪਣੇ ਚੈਨਲ ਨੂੰ ਫੋਲੋ ਲਾਈਕ ਕਰਿਓ।